ਫੇਰ ਭਾਈ ਮਹਿੰਗੇ ਨੇ ਫੇਰ ਮਹਿੰਗੇ ਨੇ ਹਾਂ ਮੈਨੂੰ ਇਹ ਤੇ ਵੀ ਆ ਮੋਟੇ ਮੋਟੇ ਨੇ
ਹੈ ਮੰਨਦਾ ਗੱਲ ਨੂੰ ਨਹੀਂ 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 ਉਹ ਤਾਂ
ਨਾ ਨਾ
ਆ ਇੱਕ ਤੇਰੇ ਵਰਗਾ ਇੱਕ ਮੇਰੇ ਵਰਗਾ।
ਪੱਠ ਹੈਗੀ
ਛੋਟੇ ਰੇੜੀ ਤੇ ਨਾ ਕਹਿੰਦਾ ਹੁਣ ਵਿੱਚ ਹੀ।
ਲੈ ਸੁਣ ਲੈ ਕਹਿੰਦਾ ਰੇੜੀ।
ਬਾਬਾ 28000 ਗਲਤ ਮੁੱਲ ਨਹੀਂ ਮੈਂ ਲਾਉਣ ਲਾਇਆ
ਮੈਂ ਤਾਂ ਉਰਲੀ ਤਾਂ ਬੱਕਰੀ ਆ ਉਹ ਤਾਂ ਬੱਕ-
ਗਲਤ ਮੁੱਲ ਨਹੀਂ ਲਾਇਆ ਬਾਬਾ ਤੈਨੂੰ ਹੈ ਹਾਂ ਮੈਂ ਆ ਸਮਝ ਕੇ ਲਾਤਾ
ਉਹ ਪਾਰੇ ਸਮਝ ਲਾਇਆ ਤਾਂ ਫਿਰ ਲੈ ਪਾਰੇ ਸਮਝ ਲਾਤਾ ਹਾਂ ਉਹ ਲੋਟ ਤੇਰਾ ਇੱਧਰ ਹੀ ਗੱਲ ਇੱਧਰ ਚੱਲੇ ਛੋਟੀ ਉਹ ਲੇਖੇ ਨਾ ਧੱਕੇ ਮਾਰੀ ਹੋਏ
ਤੁਹਾਡੀ ਮਰਜ਼ੀ ਹੈ ਨਹੀਂ ਉਹ ਕਾਲੇ
ਵੀਡੀਓ ਚ ਨਾ ਆਇਆ ਕਰੋ ਬੋਲਿਆ ਕਰੋ
ਓ ਓ ਕਾਲੇ ਫਿਰ ਹੁਣ ਦੇਣੀ ਕਿੰਨੇ ਦੀ ਹੈ
ਨਾ ਅਸੀਂ ਦੇ 13 ਦੀ ਹੈਗੀ ਨਹੀਂ ਆਪਣੀ ਨਹੀਂ ਤੁਸੀਂ ਆਪ ਦੇਖੋ
ਚਲ ਮੈਂ ਤਾਂ ਤੈਨੂੰ ਕਹਿਤਾ ਵੀ ਨਹੀਂ ਦੇਣੀ ਹੈ
ਉਹ ਫੰਡਰ ਹੀ ਆ ਨਾ
ਜੇ ਨਹੀਂ ਜੇ ਗੱਭਣ ਹੋ ਗਈ ਫੇਰ ਮੈਂ ਗੱਬਣ ਪਰ ਰੱਖ ਲਿਆ ਪਤਾ ਕੱਟ ਨਹੀਂ ਚਲੋ
ਉਹ ਚੱਲ ਫੰਡਰ ਕਿਹੜਾ
14 ਦੀ ਦੇਵੇਂਗਾ
ਉਹਦੀ ਛੱਡੋ
ਕਿੱਦੇ ਕਿੰਨੇ ਦੀ ਪਾਏਗਾ ਯਾਰ ਇੱਕੋ ਹੀ ਹਾਂ ਨਾ ਬਸ
ਹਾਂ ਹਾਂ ਇੱਕ ਪਾਸੇ ਹੋਈ ਮੜਾ ਜਾ
14 ਦੀ ਸਾਢੇ 14 15
ਬਾਜੀ ਇਹ ਸੌਦਾ ਦੇ ਸਕਦੇ ਨਾ ਦੇ ਮੰਡੀ ਦਾ
ਵਧੀਆ ਲੱਗੇ ਪੈਸੇ
ਤੂੰ ਵਾਧਾ ਕੋਈ ਨਹੀਂ
ਨਾ ਬਚ ਨਹੀਂ ਆਪਣੇ ਪੱਟ ਚਾਚਾ ਜੀ ਆਪਾਂ ਕਦੇ ਲੱਗੇ ਤੇ ਤੈਨੂੰ ਮੋੜਿਆ ਉਹ ਨਹੀਂ ਨਹੀਂ ਕਿੰਨੇ ਲਾਤੇ ਰਾਜੂ ਕਿੰਨੇ ਲਾਤੇ
ਜਿੱਥੇ ਮੈਂ ਨਿਸ਼ਾਨਾ ਮਾਰਿਆ ਸੀ ਨਾ ਕੋਕਾ ਪੀਸ ਮਾਰਿਆ ਸੀ ਇੱਟ ਵਰਗਾ ਤੁਸੀਂ ਮੰਨਦੇ ਨੀ। ਚਲ ਹੁਣ ਕਿੰਨੀ ਲਾ
15000 ਰੁਪਏ ਲਾਤਾ ਬਈ
ਕੋਈ ਨਾ ਤਾਂ ਉਹੀ ਲੈ ਜੀ
ਕੋਈ ਨਹੀਂ ਹੋਰ ਕਿ ਪੈਸੇ ਦੇ ਕੇ ਦੇਉਂ ਤੇਰਾ ਮੈਂ ਇਹਨੂੰ ਲੈ ਮੰਡੀ ਚ ਲੈ ਕੇ ਭਾਜੀ ਯਾਰ ਤੇਰਾ ਹੈ ਕਰਦਾ ਤੂੰ ਛੱਡ ਲੈ ਹੁਣ ਬੱਕਰਾ ਲੈ ਦੇ ਉਹਨੂੰ ਯਾਰ ਜਵਾਕ ਨੂੰ
ਉਹ ਲਾ ਲਾ ਫੜ ਲਾਇਆ ਤਾਂ ਪੱਕਾ 22000 ਨੂੰ
ਉਹ ਦੂਜੇ ਬੁੜੇ ਨੇ ਲਾਇਆ ਮੈਂ ਤਾਂ ਲਾਇਆ ਮੈਂ ਤਾਂ 21000 ਕਹਿ ਦੀ ਇਹਨੂੰ
ਲਾਇਆ ਯਾਰ ਇਹ ਵੀ ਲੱਗ ਗਿਆ
ਇਹ ਕਹਿੰਦਾ ਮੈਂ 21 ਲਾਇਆ
ਇਹਦੇ ਬਾਈ ਦਾ ਲਾ ਕੇ ਮੰਗਦਾ ਆਪਾਂ ਨੂੰ ਮੁੱਕਰ ਜਾਂਦੇ ਨੇ ਤੜਕੇ ਨੀ ਗੱਲ ਹੋਈ ਉਹ ਬੱਕਰੇ ਵਾਲੀ ਲਾਇਆ ਤਾਂ ਹੋਊਗਾ
ਚੱਲ ਮੈਨੂੰ ਤਾਂ ਕਰੇ ਮੈਂ ਤਾਂ ਇੱਕ ਜਨ ਮਿਲ ਦਿੰਦਾ ਲੰਦਰਾ ਸਾਢੇ ਬਾਈ ਹਜ਼ਾਰ ਦਾ ਵੇਚ ਚੱਕ ਹੈ ਖਰਚਾ ਯਾਰ ਕੀ ਹੋ ਗਿਆ ਤੈਨੂੰ
ਨਹੀਂ ਬਣਨਾ ਨਹੀਂ ਬਣਨਾ ਇਹਨੇ।
ਉਹ ਖੱਟ ਆ
ਲੈ ਬਾਬਾ ਉਹ ਲੈ ਲੈ ਲੈ
ਸਾਢੇ ਤੇਈ ਦਾ ਬੱਕਰਾ ਪਾਉਂਗਾ ਤੋਂ ਘੱਟ ਮੈਂ ਕਰਨਾ ਨਹੀਂ
ਇਹਨਾਂ ਨੂੰ ਵਿਚਾਰੇ ਨੂੰ ਫਿਰ ਕੀ ਬਣੂਗਾ
ਉਹ ਖੜ ਜਾ
ਕਿੰਨੇ ਕਿੰਨੇ
ਓਏ
ਹੂੰ ਕਿੰਨੇ ਲਾਉਣੇ
ਚੱਲੂਗਾ ਚੱਲੂਗਾ
ਹੂੰ ਹੂੰ
ਉਹ ਵਿਕਤਾ ਜਾਊਗਾ
ਚੱਲੂਗਾ
ਸਾਢੇ ਪੰਜ ਕੀ ਰਹਿ ਗਿਆ ਹੁਣ ਮਗਰ ਓਏ ਓਏ ਮਰੀ ਜਾਣਾ ਮਿੱਠੂ ਮਗਰ ਕੀ ਰਹਿ ਗਿਆ ਹੁਣ
ਚੱਲੂਗਾ। ਹੈ ਉਹ ਚੱਲਦਾ ਨੀ ਹੈਗਾ
ਆਪਾਂ ਮੁੱਲ ਨੂੰ ਪੱਕਾ ਲਾ ਆਪਾਂ ਕੱਚਾ
ਲਾ ਚੱਲਦਾ ਮੈਂ ਕਹਿੰਦਾ
ਉਹ ਖੜ ਜਾ ਗੱਲਾਂ ਸਾਡੀ ਮੰਨ ਲਿਆ ਕਰ ਲੈ ਤੈਨੂੰ ਬੱਕਰਾ ਲੈਤਾ
ਲਾਇਆ ਨਹੀਂ ਮੰਨ ਲਈ
ਕਰਾ ਤੇਰਾ ਫੇਰ ਆ ਗਏ ਅੱਗੇ ਹੀ ਵੇਚ ਦਾਂਗੇ ਅਸੀਂ
ਨਹੀਂ ਬਣਨਾ
ਇੱਥੇ ਹੀ ਵੇਚਦਾ ਇਹ ਨਹੀਂ ਪਤਾ ਵੀ ਵਿਕ ਜੇ ਇਹ ਕੀ ਦਾ ਹੁੰਦਾ ਹੈ ਇਹ ਨਹੀਂ ਪਤਾ ਉੱਥੇ ਕਿ ਮੇਰਾ ਅੱਡ ਵਿਕ ਜੇ ਇਹਦੇ ਇਹ ਠੰਡੇ ਇਹ ਇਹਦੇ ਤੇ ਕਰਮ ਘਰ ਬੱਕੀ ਉਹਦੇ ਬੱਕਰੀ ਮੇਰੇ ਉੱਥੇ ਆ ਕੇ ਵੱਧ ਰੁਪਏ ਵਿਕਣ ਲੱਗ ਗਈ ਹਾਂ ਉਹੀ ਬੱਕਰੀ ਮੇਰੇ ਯਾਰ ਲੈ ਕੇ 12 ਦੀ ਗਾਹ ਬਾਹਰ 16 ਦੀ ਵਿਕਣ
ਪੂਰੀ ਵਿਕ ਜੇ ਮੈਂ ਉਹਦੇ ਹਾਂ
ਹੁਣ ਤਾਂ ਕੁਝ ਨਹੀਂ ਹੈਗਾ ਫਰਕ
ਲੱਗ ਗਈ ਉਹ ਕੱਢ ਦਈਏ
ਕੱਢ ਦੇ ਓਏ ਖੜ ਜਾ ਓਏ
ਕੱਢ ਦੇ ਪਰੇ ਉਹ ਨਿਬੇੜ ਪਰੇ
ਨਿਬੜ ਜਾਣ ਦਿਆ ਕਰ ਯਾਰ
ਦੋ ਮਿੰਟ ਖੜ ਨਾ ਨਮੇੜ
ਨਿਬੜ ਦੇ
ਨਿਬੜ ਜਾ
ਮਿੱਠੂ
ਨਿਬੇੜ
ਹੈ ਨੰਬਰ ਦੀ ਗੱਲ ਮੰਨ ਲਈ ਬਾਈ ਹੁਣ
ਨਮੇੜ ਨਮੇੜ ਮੰਨੂਗਾ
ਚੱਲ ਮੰਨਣ ਵਾਲੀ ਮੰਨ ਲਾਂਗੇ
ਛੱਡ ਬਾਈ ਬਾਬਾ ਤੇਈ ਹਜ਼ਾਰ ਦਾ ਬੱਕਰਾ ਹੋ ਗਿਆ
ਨਹੀਂ ਬਣਦਾ ਨਹੀਂ ਬਣਨਾ ਕਿਹੜਾ
ਚੱਕ
ਨਾ ਨਾ ਬਸ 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 ਬਸ, ਬਸ ਫੜ ਜਾ ਪਕੜ ਨਾ
ਉਹ ਨਹੀਂ ਬਣਦਾ ਇੰਨੇ ਦਾ ਉਹ ਨਹੀਂ ਬਣਦਾ
ਲੈ ਇੱਕ ਉਹ ਕਹਿੰਦਾ ਬਣਦਾ ਰੱਖ ਲਾ ਬਸ
ਬਸ ਉਹ ਫੜ ਬੱਕਰਾ ਫੜ ਉਹ ਬੱਕਰਾ ਫੜ
ਉਹ ਨਹੀਂ ਬਣਦਾ ਪਤਾ ਮੈਨੂੰ ਉਹ ਨਹੀਂ ਬਣਦਾ ਇੰਨੇ ਦਾ
ਗੱਲ ਲੈ ਜਾ ਪਰ
ਉਹ ਨਹੀਂ ਬਣਦਾ ਇੰਨੇ ਦਾ ਨਹੀਂ ਚੱਲਦਾ
ਉਹ ਬਸ ਬਸ ਉਹ ਚੱਲੂਗਾ ਚੱਲੂਗਾ ਚੱਲਦਾ ਰੱਖ ਲਿਆ
ਭਾਰੀ ਉਹਨਾਂ ਹੁਣ
ਮੈਂ ਲਾ ਪੁੱਛ ਲੈ ਮੈਂ ਇਸ ਦਾ ਬੱਕਰਾ ਯਾਰ
ਕੀ ਕਰੀ ਜਾਂਦਾ ਤੂੰ ਪਤੰਦਰਾ ਦੱਸ
ਉਹੀ ਤਾਂ ਗੱਲ ਹੈ
ਆ ਫੜੀ ਰੱਖੀ
ਹਟ ਜਾ ਤੇ ਚਾਰ ਰੱਖ
ਤੇ ਵੀ
ਹਾਂ ਹੈ
ਲੈ ਅਗਲਾ
ਮੰਨਦੀ ਦਾ
ਮਾਨੀ ਮਾਨੀ
ਮੰਨਦਾ ਨਹੀਂ ਬੰਦੀ ਲੈ
ਮੰਨ ਗਿਆ ਮੰਨ ਗਿਆ।
ਕੋਈ ਹੁਣ ਆ ਦੇਖ ਇੱਧਰ ਕੋਈ ਮਾਇਆ ਬਕਾਈ ਹੋ ਰਹੀ ਅੱਲਾ ਦਾ ਦੋ
ਬਿਨਾਂ ਪੈਸੇ
ਹਾਂ ਬਾਈ
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਲੈ ਫੜੋ ਪੈਸੇ ਹੋਰ ਵੀ ਕੁਛ ਕਰਿਆ ਹੈ ਇਹ।
ਕੋਈ ਨਾ ਸ਼ਾਮ ਨੂੰ ਕਰਦੇ ਹਾਂ ਗੱਲ ਮੈਂ ਮੰਡੀ ਚ।
ਦੇ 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 ਲੋ
ਤੂੰ ਕਿਹੜਾ
ਦੇ ਸੀ ਲਿਖੇ ਵਾ ਕੀ ਕਰੇ।
ਉਰੇ ਸਹੀ ਆ।